ਹਾਂ, ਕੈਨੇਡੀਅਨ ਤੂਤ। ਬਹੁਤ ਤੂਤੀ, ਉਹ ਕਾਲੀ ਹੋਈ ਆ ਨਾ, ਕਾਲੀ ਸਵਾਦ ਹੋਊਗੀ, ਆ ਹਜੇ ਖੱਟੀ ਮਿੱਠੀ ਹੋਊਗੀ। ਆ ਜਿਹੜੀ ਕਾਲੀ ਹੋਈ ਹੋਈ ਆ ਨਾ, ਆ ਦੇ ਆ ਬਿਲਕੁਲ ਮਿੱਠੀ ਹੋਊਗੀ। ਦੇਖ ਲਓ ਕੁਦਰਤ ਦੇ ਰੰਗ ਹੈ।
ਹਲੇ ਪੱਕੀਆਂ ਨਹੀਂ ਨਾ ਇੱਥੇ ਗਰਮੀ।
ਉਹ ਉਹਦੇ ਉੱਤੇ ਭਾਗੀਆਂ ਭੈਣ, ਉਹ ਉੱਤੇ ਵਾਲੀਆਂ ਕਾਲੀਆਂ ਹੋ ਗਈਆਂ ਉਹਦੇ ਬਿਲਕੁਲ।
ਉੱਪਰ ਧੁੱਪ ਜ਼ਿਆਦਾ ਮਿਲ ਜਾਂਦੀ।
ਹਾਂਜੀ, ਹਾਂ।
ਧੁੱਪ ਮਿਲ ਜਾਂਦੀ, ਥੋੜ੍ਹੀ ਪੱਕੀਆਂ ਹੁੰਦੀਆਂ।
ਆਪਣੇ ਤੂਤ ਹੋਰ ਹਿਸਾਬ ਦੇ ਆ, ਇਹ ਹੋਰ ਆ।
ਥੋੜ੍ਹੇ ਲੰਬੇ ਹੁੰਦੇ ਆ।
ਆ ਇੱਥੋਂ ਤੋੜ ਲਓ, ਆਵੇ ਆ ਇੱਧਰ ਲੱਗਿਆ ਜੀ, ਇਹ ਤੋੜਨੇ ਦਾ ਪੱਕੀਆਂ।
ਪਟਿਆਲੇ।
ਮੈਂ ਦਿੰਨਾ ਲਾਹ ਕੇ ਤੁਹਾਨੂੰ। ਬਹੁਤ ਤੂਤੀ, ਉਹ ਕਾਲੀ ਹੋਈ ਆ ਨਾ, ਕਾਲੀ ਸਵਾਦ ਹੋਊਗੀ, ਆ ਹਜੇ ਖੱਟੀ ਮਿੱਠੀ ਹੋਊਗੀ। ਆ ਜਿਹੜੀ ਕਾਲੀ ਹੋਈ ਹੋਈ ਆ ਨਾ, ਆ ਦੇ ਆ ਬਿਲਕੁਲ ਮਿੱਠੀ ਹੋਊਗੀ। ਦੇਖ ਲਓ ਕੁਦਰਤ ਦੇ ਰੰਗ ਹੈ।
ਹਲੇ ਪੱਕੀਆਂ ਨਹੀਂ ਨਾ ਇੱਥੇ ਗਰਮੀ।
ਉਹ ਉਹਦੇ ਉੱਤੇ ਭਾਗੀਆਂ ਭੈਣ, ਉਹ ਉੱਤੇ ਵਾਲੀਆਂ ਕਾਲੀਆਂ ਹੋ ਗਈਆਂ ਉਹਦੇ ਬਿਲਕੁਲ।
ਉੱਪਰ ਧੁੱਪ ਜ਼ਿਆਦਾ ਮਿਲ ਜਾਂਦੀ।
ਹਾਂਜੀ, ਹਾਂ।
ਧੁੱਪ ਮਿਲ ਜਾਂਦੀ, ਥੋੜ੍ਹੀ ਪੱਕੀਆਂ ਹੁੰਦੀਆਂ।
ਆਪਣੇ ਤੂਤ ਹੋਰ ਹਿਸਾਬ ਦੇ ਆ, ਇਹ ਹੋਰ ਆ।
ਥੋੜ੍ਹੇ ਲੰਬੇ ਹੁੰਦੇ ਆ।
ਆ ਇੱਥੋਂ ਤੋੜ ਲਓ, ਆਵੇ ਆ ਇੱਧਰ ਲੱਗਿਆ ਜੀ, ਇਹ ਤੋੜਨੇ ਦਾ ਪੱਕੀਆਂ।
ਪਟਿਆਲੇ।
ਮੈਂ ਦਿੰਨਾ ਲਾਹ ਕੇ ਤੁਹਾਨੂੰ।